ਹਾਂਜੀ ਸਤਿ ਸ਼੍ਰੀ ਅਕਾਲ ਜੀ ਸਵਾਗਤ ਹੈ ਜੀ ਤੁਹਾਡਾ ਮੇਰੇ ਚੈਨਲ ਤੇ ਤੇ ਪਿਓਰ ਨੇਚਰਲ ਗਰੇਪ ਦੇ ਸੂਟ ਆਉਣਗੇ 5 ਮੀਟਰ ਫੈਬਰਿਕ ਆਏਗਾ ਚਨੌਣ ਦੇ ਦੁਪੱਟੇ ਆਉਣਗੇ ਤੇ ਹੈਂਡਵਰਕ ਐਮਬਰਾਇਡਰੀ ਕੀਤੀ ਹੈ ਜੀ ਪ੍ਰਾਈਸ ਮੈਂਸ਼ਨ ਕਰ ਦੇਵਾਂਗੇ ਇਹ ਆ ਜੀ ਕਾਟਨ ਬਨਾਰਸੀ ਸਿਲਕ ਹੈ ਜੀ ਬਹੁਤ ਸੋਹਣੇ ਨਾਲ ਦੁਪੱਟੇ ਨੇ ਪਲੇਨ ਬਾਟਮ ਆਏਗੀ ਇਹਨਾਂ ਦੇ ਨਾਲ ਇਹ ਚਾਈਨਾ ਸਿਲਕਾ ਜੀ ਨਵਾਂ ਫੈਬਰਿਕ ਆਇਆ ਹੋਇਆ ਹੈ ਤੇ ਬਨਾਰਸੀ ਵਿੱਚ ਬੂਟੀ ਹੈ ਤੇ ਦੁਪੱਟੇ ਵੀ ਬਹੁਤ ਜ਼ਿਆਦੇ ਸੋਹਣੇ ਨੇ ਇਹ ਵੀ ਪਲੇਨ ਬਾਟਮ ਦੇ ਨਾਲ ਹੀ ਮਿਲ ਜਾਣਗੇ ਸਪੈਸ਼ਲੀ ਇਹਨਾਂ ਦੇ ਦੁਪੱਟੇ ਬਹੁਤ ਜ਼ਿਆਦਾ ਸੋਹਣੇ ਬਣਿਆ ਹੈ ਕਲਰ ਆਪਸ਼ਨ ਇਹਨਾਂ ਵਿੱਚ ਬਹੁਤ ਜ਼ਿਆਦੀ ਹੈਗੀ ਆ ਸਾਰੇ ਇਹ ਨਿਊ ਕਲਰ ਨੇ ਕੋਈ ਵੀ ਕਲਰ ਤੁਸੀਂ ਇਹਨਾਂ ਚੋਂ ਲੈ ਸਕਦੇ ਸਾਰੇ ਅਵੇਲੇਬਲ ਹੈਗੇ ਨੇ ਇਸ ਤਰ੍ਹਾਂ ਦੇ ਸੂਟ ਕੁਝ ਸਰਦਾਰੀ ਲੁੱਕ ਦੇ ਵਿੱਚ ਆਫਿਸ ਵੇਅਰ ਵਾਸਤੇ ਬਹੁਤ ਜ਼ਿਆਦਾ ਪਿਆਰੇ ਲੱਗਦੇ ਨੇ ਸਪੈਸ਼ਲੀ ਇਹਨਾਂ ਦੇ ਕਲਰ ਲਾਈਟ ਆਏ ਹੋਏ ਨੇ ਬਹੁਤ ਜ਼ਿਆਦਾ ਪਿਆਰੇ ਆ ਜੀ ਇਹ ਵੀ ਹੈਗੇ ਜੀ ਸਿਲਕ ਦੇ ਵਿੱਚ ਸੂਟ ਨੇ ਦੁਪੱਟੇ ਵੀ ਇਹਨਾਂ ਦੇ ਬਨਾਰਸੀ ਸਟਾਈਲ ਦੇ ਵਿੱਚ ਆ ਸ਼ਿਮਰ ਦੇ ਸੂਟ ਆ ਗਏ ਜੀ ਪਿਓਰ ਹੈਂਡਵਰਕ ਦੇ ਵਿੱਚ ਸੂਟ ਹੈਵੀ ਸੂਟ ਨੇ ਇਹ ਤੁਸੀਂ ਪਾਰਟੀ ਵੇਅਰ ਸੂਟ ਲੈਣਾ ਚਾਹੁੰਦੇ ਤਾਂ ਇਹਨਾਂ ਵਿੱਚੋਂ ਬਾਈ